ਭਗਤ ਸੈਣ ਜੀ ਬਾਂਧਵਗੜ੍ਹ ਦੇ ਰਾਜੇ ਦੇ ਸੇਵਾਦਾਰ ਨਾਈ ਸਨ। ਉਹ ਸੇਵਾ ਬਹੁਤ ਹੀ ਸੁਚੱਜੇ ਢੰਗ ਨਾਲ ਕਰਦੇ, ਪਰ ਹੌਲੀ ਹੌਲੀ ਉਹਨਾਂ ਦੀ ਮਨੋਬਿਰਤੀ ਪ੍ਰਭੂ ਭਗਤੀ ਵੱਲ ਲੱਗ ਪਈ। ਉਹ ਸਾਧੂਆਂ ਦੀ ਸੰਗਤ ਕਰਨ ਲੱਗ ਪਏ। ਇੱਕ ਦਿਨ ਇੱਕ ਸਾਧੂ ਉਹਨਾਂ ਦੇ ਘਰ ਆਏ ਤਾਂ ਉਹ ਸਾਧੂ ਤੋਂ ਕਥਾ ਸੁਣਨ ਲੱਗ ਪਏ ਤੇ ਸੇਵਾ ਤੇ ਜਾਣਾ ਹੀ ਭੁੱਲ ਗਏ। ਤੇ ਕੋ ਕਥਾ ਇਉਂ ਸੀ।
ਭਗਤ ਜੀ, ਇੱਕ ਵਾਰ ਗੁਰੂ ਨਾਨਕ ਦੇਵ ਜੀ ਕੋਲ ਨਾਥਾਂ ਚੋਂ ਨਾਥ ਭਰਥਰਨਾਥ ਆਏ। ਉਹਨਾਂ ਨੇ ਆ ਕੇ ਇੱਕ ਸਵਾਲ ਕੀਤਾ, ਕਹਿਣ ਲੱਗੇ, ਨਾਨਕ ਜੀ, ਕੋਈ ਇਹੋ ਜਿਹਾ ਨਸ਼ਾ ਦੱਸੋ ਜਿਹੜਾ ਨਸ਼ਾ ਪੀ ਕੇ ਸਾਨੂੰ ਪ੍ਰਭੂ ਦਾ ਭਗਤੀ ਦਾ ਲਗਨ ਲੱਗ ਜੇ। ਤਾਂ ਨਾਨਕ ਜੀ ਇਸੇ ਉੱਤਰ ਵਿੱਚ ਕਹਿਣ ਲੱਗੇ ਕਿ ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ।
ਉੱਧਰ ਉਹ ਜਾਨੀ ਜਾਨ ਪ੍ਰਭੂ ਜੀ ਭਗਤ ਜੀ ਦੀ ਥਾਂ ਤੇ ਆਪ ਰਾਜੇ ਦੇ ਮਹਿਲਾਂ ਵਿੱਚ ਜਾ ਪਹੁੰਚੇ। ਉਹਨਾਂ ਨੇ ਭਗਤ ਜੀ ਦਾ ਹੀ ਰੂਪ ਅਖਤਿਆਰ ਕਰ ਲਿਆ ਤੇ ਲੱਗੇ ਰਾਜੇ ਦੀ ਸੇਵਾ ਵਿੱਚ। ਉਹਨਾਂ ਨੇ ਰਾਜਾ ਜੀ ਨੂੰ ਮਾਲਸ਼ ਕੀਤੀ। ਉੱਧਰ ਰਾਜਾ ਜੀ ਤੋਂ ਇੱਕ ਬਹੁਤ ਹੀ ਭਿਆਨਕ ਰੋਗ ਸੀ। ਉਹ ਰੋਗ ਇਹਨਾਂ ਤੋਂ ਮਾਲਸ਼ ਕਰਾ ਕੇ ਦੂਰ ਹੋ ਗਿਆ। ਰਾਜਾ ਸੋਚਣ ਲੱਗਾ ਕਿ ਅੱਜ ਸੈਨ ਨੇ ਕਮਾਲ ਕਰ ਦਿੱਤੀ। ਉੱਧਰ ਭਗਤ ਸੈਣ ਜੀ ਨੂੰ ਜਦੋਂ ਯਾਦ ਆਇਆ ਕਿ ਮੈਂ ਤੇ ਐਵੇਂ ਡਿਊਟੀ ਵੀ ਜਾਣਾ ਹੈ, ਤੇ ਉਹ ਜਾ ਕੇ ਕਹਿਣ ਲੱਗੇ,
ਰਾਜਾ ਜੀ, ਮੈਨੂੰ ਮਾਫ ਕਰਿਓ, ਮੈਨੂੰ ਨਾ ਨੌਕਰੀ ਤੋਂ ਨਾ ਕੱਢਿਆ ਜੇ। ਮੈਂ 2 ਦਿਨ ਹੋ ਗਏ ਨੇ ਮੈਂ ਤੁਹਾਡੇ ਡਿਊਟੀ ਹਾਜ਼ਰ ਨਹੀਂ ਹੋਇਆ। ਮੈਨੂੰ ਮਾਫ ਕਰਿਓ, ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰਿਓ।
ਨਹੀਂ ਸੈਣ ਜੀ, ਮਾਫੀ ਕਾਹਦੀ? ਤੁਸੀਂ 2 ਦਿਨਾਂ ਤੋਂ ਡਿਊਟੀ ਆਉਂਦੇ ਰਹੇ ਹੋ, ਨਾਲੇ ਤੁਸੀਂ ਤੇ ਮਾਲਸ਼ ਬੜੀ ਵਧੀਆ ਕੀਤੀ ਏ। ਮੇਰਾ ਤਾਂ ਸੱਚੀ ਜਿਹੜੇ ਰੋਗ ਲੱਗੇ ਸਨ ਨਾ ਮੈਨੂੰ, ਮੈਂ ਦੱਸਦਾ ਰਹਿੰਦਾ ਸਾਂ, ਉਹ ਸਾਰੇ ਦੂਰ ਹੋ ਗਏ ਨੇ। ਤੁਸਾਂ ਤਾਂ ਕਮਾਲ ਕਰ ਦਿੱਤੀ, ਤੁਸੀਂ ਤੇ ਕਮਾਲ ਕਰ ਦਿੱਤੀ ਜੇ, ਵਾਕਈ ਤੁਸੀਂ ਕਮਾਲ ਕਰ ਦਿੱਤੀ ਜੇ।
ਇਸ ਤਰ੍ਹਾਂ ਜਦੋਂ ਭਗਤ ਜੀ ਨੂੰ ਪਤਾ ਲੱਗਾ ਕਿ ਮੇਰੇ ਥਾਂ ਤੇ ਤੇ ਪ੍ਰਭੂ ਜੀ ਆਪ ਡਿਊਟੀ ਕਰਦੇ ਰਹੇ ਨੇ, ਉਹ ਤੇ ਨਿਹਾਲ ਹੋ ਗਏ। ਉਹਨਾਂ ਨੇ ਉਸੇ ਸਮੇਂ ਰਾਜੇ ਦੀ ਸੇਵਾ ਛੱਡ ਦਿੱਤੀ ਤੇ ਉਹ ਪ੍ਰਭੂ ਦੀ ਸੇਵਾ ਵਿੱਚ ਲੱਗ ਗਏ। ਉਹ ਪ੍ਰਭੂ ਦੇ ਦੀਵਾਨੇ ਹੋ ਗਏ ਤੇ ਪ੍ਰਭੂ ਦੇ ਹੋ ਕੇ ਰਹਿ ਗਏ।